ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਜੀਵਾਂ ਦਾ ਉਧਾਰ ਹੁੰਦਾ ਹੈ, ਕਲਿਆਣ ਹੁੰਦੀ ਹੈ। ਖਾਲਸਾ ਜੀ, ਜਿਹੜੇ ਗੁਰਮੁਖ ਬਾਣੀ ਵਿੱਚ ਚਿੱਤ ਜੋੜਦੇ ਹਨ, ਉਹਨਾਂ ਦਾ ਓਰਾ ਹੀ ਖਾਲਸਾ ਜੀ ਤਾਕਤਵਰ ਹੁੰਦਾ, ਵੱਖਰਾ ਹੁੰਦਾ। ਐਸੇ ਗੁਰਮੁਖਾਂ ਦੇ ਜਿਹੜੇ ਬਚਨ ਹੁੰਦੇ ਆ ਖਾਲਸਾ ਜੀ, ਉਹ ਤਾਰਨ ਵਾਲੇ ਹੁੰਦੇ ਆ। ਐਸੇ ਸਾਧੂਆਂ ਦੇ ਜਿਹੜੀ ਸੰਗਤ ਹੁੰਦੀ ਹੈ ਖਾਲਸਾ ਜੀ, ਪੁੰਨ ਫਲ ਦੇਣ ਵਾਲੀ ਹੁੰਦੀ ਹੈ। ਸੋ ਜਿਹੜਾ ਐਸੇ ਗੁਰਮੁਖਾਂ ਦੀ ਸੰਗਤ ਵਿੱਚ ਚਲੇ ਜਾਂਦਾ, ਜਿਹੜਾ ਖਾਲਸਾ ਜੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪੜ੍ਹਦਾ, ਮਹਾਰਾਜ ਦਾ ਸਿਮਰਨ ਕਰਦਾ, ਭਜਨ ਕਰਦਾ, ਅੰਮ੍ਰਿਤ ਵੇਲੇ ਜਾਗਦਾ ਹੈ। ਜਦੋਂ ਆਪਾਂ ਇਹੋ ਜਿਹੇ ਗੁਰਸਿੱਖ ਦੀ ਸੰਗਤ ਕਰਦੇ ਹਾਂ ਨਾ, ਤੇ ਖਾਲਸਾ ਜੀ ਸਾਡੀ ਜ਼ਿੰਦਗੀ ਵਿੱਚ ਵੀ ਬਦਲਾਅ ਆਉਂਦੇ ਹਨ। ਸੋ ਮਹਾਰਾਜ ਕਹਿੰਦੇ ਹਮੇਸ਼ਾ ਹੀ ਗੁਰਸਿੱਖਾਂ ਦੀ ਸੰਗਤ ਵਿੱਚ ਰਹਿਣਾ ਚਾਹੀਦਾ। ਮਹਾਰਾਜ ਕਹਿੰਦੇ ਗੁਰੂ ਕੀ ਸੰਗਤ ਵਿੱਚ ਆਉਣਾ ਚਾਹੀਦਾ, ਕਿਉਂਕਿ ਖਾਲਸਾ ਜੀ ਮਨ ਦੇ ਜਿਹੜੇ ਭਰਮ ਭੁਲੇਖੇ ਹਨ ਉਹ ਦੂਰ ਹੋ ਜਾਂਦੇ ਹਨ ਸੁੱਤੇ ਸਿੱਧੀ। ਜੇ ਮਨ ਵਿੱਚ ਕੋਈ ਚਿੰਤਾ ਝੋਰਾ ਹੈ, ਗੁਰੂ ਕੀ ਸੰਗਤ ਵਿੱਚ ਆਉਣ ਕਰਕੇ ਦੂਰ ਹੋ ਜਾਂਦਾ ਹੈ। ਗੁਰੂ ਕੀ ਬਾਣੀ ਨਾਲ ਖਾਲਸਾ ਜੀ ਪ੍ਰੇਮ ਕਰਨ ਦੇ ਨਾਲ ਦੂਰ ਹੋ ਜਾਂਦਾ ਹੈ। ਸੋ ਇਸ ਕਰਕੇ ਮਹਾਰਾਜ ਜੀਆਂ ਨੇ ਜੋ ਸਾਨੂੰ ਮੰਤਰ ਦਿੱਤਾ ਹੈ, ਗੁਰ ਮੰਤਰ ਜੋ ਸਾਡੀ ਝੋਲੀ ਵਿੱਚ ਪਾਇਆ ਹੈ ਖਾਲਸਾ ਜੀ, ਉਹਨੂੰ ਆਪਣੀ ਰਸਨਾ ਦੇ ਨਾਲ ਹਮੇਸ਼ਾ ਚੱਖਣਾ ਚਾਹੀਦਾ ਹੈ। ਜਿਹੜਾ ਗੁਰਮੁਖ ਆਪਣੀ ਰਸਨਾ ਦੇ ਉੱਤੇ ਗੁਰ ਮੰਤਰ ਨੂੰ ਰੱਖਦਾ ਹੈ ਖਾਲਸਾ ਜੀ, ਉਹਨੂੰ ਕਿਸੇ ਦੀ ਮੁਹਤਾਜਗੀ ਨਹੀਂ ਝੱਲਣੀ ਪੈਂਦੀ। ਉਹ ਹਮੇਸ਼ਾ ਹੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਅੰਗ ਸੰਗ ਸਮਝਦਾ ਹੈ। ਫਿਰ ਉਹਨੂੰ ਇਹ ਮਹਿਸੂਸ ਹੋਣ ਲੱਗ ਪੈਂਦਾ ਕਿ ਵਾਹਿਗੁਰੂ ਹੀ ਮੇਰੇ ਵੱਲ ਹੈ। ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ, ਤੁਧ ਸਭ ਕੁਝ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ। ਸੋ ਖਾਲਸਾ ਜੀ, ਐਸੀ ਖੇਡ ਵਰਤ ਜਾਂਦੀ ਹੈ ਉਹ ਗੁਰਸਿੱਖਾਂ ਦੇ ਨਾਲ ਜਿਹੜੇ ਬਾਣੀ ਦੇ ਨਾਲ ਚਿੱਤ ਜੋੜਦੇ ਹਨ, ਮਹਾਰਾਜ ਦੀ ਸ਼ਰਨ ਪੈਂਦੇ ਹਨ। ਸੋ ਚੰਗੇ ਗੁਰਸਿੱਖਾਂ ਦੀ ਸੰਗਤ ਕਰਨ ਦੇ ਨਾਲ ਖਾਲਸਾ ਜੀ ਪਾਰ ਉਤਾਰਾ ਹੋ ਜਾਂਦਾ ਹੈ ਤੇ ਬੇਮੁਖਾਂ ਦੀ ਸੰਗਤ ਕਰਨ ਦੇ ਨਾਲ ਡੁੱਬ ਜਾਈਦਾ ਹੈ, ਜਮਾਂ ਦੀ ਮਾਰ ਪੈਂਦੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਪੁੱਛਣਾ ਕਰੀਏ ਖਾਲਸਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਦੀ ਉਹ ਕੁੰਜੀ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ। ਉਹ ਦੱਸਦੇ ਹਨ ਕਿ ਭਾਈ ਬੇਮੁਖ ਜਿਹੜਾ ਬੰਦਾ ਹੈ ਉਹਦੀ ਸੰਗਤ ਕਰਨ ਦੇ ਨਾਲ ਕੀ ਪ੍ਰਾਪਤ ਹੁੰਦਾ, ਕੀ ਮਿਲਦਾ ਹੈ। ਭਾਈ ਸਾਹਿਬ ਭਾਈ ਜੀ ਬਚਨ ਕਰਦੇ, ਕਹਿੰਦੇ ਭੇਡੈ ਪੂਛਲ ਲੰਘਿਆਂ ਕਿਉਂ ਪਾਰ ਲੰਘਾਈਐ। ਵੀ ਇਵੇਂ ਬਚਨ ਆਉਂਦੇ ਨੇ ਵੀ ਭੇਡਲ ਜਿਹੜੀ ਪੂਛ ਹੈ ਭੇਡੂ ਦੀ, ਭੇਡ ਦੀ, ਕਹਿੰਦੇ ਉਹਦੀ ਪੂਛ ਫੜ ਕੇ ਕੋਈ ਨਦੀ ਕਿਵੇਂ ਪਾਰ ਕਰ ਸਕਦਾ।
ਹੁਣ ਭੇਡ ਨੂੰ ਇੱਥੇ ਬੇਮੁਖ ਆਖਿਆ ਹੈ, ਤੇ ਜੇ ਆਪਾਂ ਖਾਲਸਾ ਜੀ ਬੇਮੁਖ ਦੀ ਖਾਲਸਾ ਜੀ ਰੌ ਰੀਤੀ ਤੇ ਤੁਰ ਪਵਾਂਗੇ ਤੇ ਡੁੱਬ ਜਾਵਾਂਗੇ। ਕਹਿੰਦੇ ਭੇਡ ਦੀ ਪੂਛ ਫੜ ਕੇ ਕਦੇ ਕੋਈ ਨਦੀ ਚੋਂ ਪਾਰ ਲੰਘਿਆ ਹੈ? ਕੋਈ ਐਸਾ ਮਨੁੱਖ ਦੁਨੀਆ ਤੇ ਹੋਵੇ? ਖਾਲਸਾ ਜੀ ਨਹੀਂ ਲੰਘਿਆ, ਕਿਉਂਕਿ ਭੇਡ ਜਿਹੜੀ ਹੈ ਉਹ ਖਾਲਸਾ ਜੀ ਨਦੀ ਪਾਰ ਨਹੀਂ ਕਰ ਸਕਦੀ। ਭੇਡੂ ਜਿਹੜਾ ਹੈ, ਭੇਡ ਹੈ, ਉਹਦੇ ਸਰੀਰ ਉੱਤੇ ਉੱਨ ਹੁੰਦੀ ਹੈ, ਗਿੱਲੀ ਹੋਣ ਕਰਕੇ ਭਾਰੀ ਹੋ ਜਾਂਦੀ ਹੈ ਤੇ ਭੇਡ ਡੁੱਬ ਜਾਂਦੀ ਹੈ। ਭੇਡ ਕਦੇ ਵੀ ਨਦੀ ਪਾਰ ਨਹੀਂ ਕਰ ਸਕਦੀ। ਪਤਾ ਨਹੀਂ ਇਸ ਚੀਜ਼ ਬਾਰੇ ਕਿਸੇ ਨੂੰ ਗਿਆਨ ਹੋਵੇਗਾ, ਕਿਉਂਕਿ ਦਾਸ ਨੂੰ ਇਹ ਚੀਜ਼ ਦਾ ਨਹੀਂ ਸੀ ਪਤਾ। ਮੈਂ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਹੀ ਮੈਨੂੰ ਪਤਾ ਲੱਗਾ। ਜੇ ਤੁਹਾਨੂੰ ਇਸ ਚੀਜ਼ ਦਾ ਪਤਾ ਸੀ ਤੇ ਜ਼ਰੂਰ ਦੱਸਣਾ। ਇਹ ਪਹਿਲੀ ਵਾਰ ਮਹਾਰਾਜ ਦੀ ਬਾਣੀ ਵਿੱਚੋਂ ਸਾਨੂੰ ਪਤਾ ਲੱਗਾ ਕਿ ਭੇਡ ਜਿਹੜੀ ਆ ਨਦੀ ਪਾਰ ਨਹੀਂ ਕਰ ਸਕਦੀ, ਪਾਣੀ ਵਿੱਚੋਂ ਨਹੀਂ ਲੰਘ ਸਕਦੀ। ਸੋ ਮਹਾਰਾਜ ਕਹਿੰਦੇ ਜਿਹੜੇ ਭੇਡਾਂ ਦੀ ਨਿਆਈ ਲੋਕ ਇੱਧਰ ਉੱਧਰ ਪੀਰਾਂ ਪੈਗੰਬਰਾਂ ਔਲੀਆਂ ਆਸੇ-ਪਾਸੇ ਜਠੇਰਿਆਂ ਜਾਂ ਹੋਰ ਖਾਲਸਾ ਜੀ ਕਈ ਜਿਹੜੀਆਂ ਆਪੇ ਬਣਾਈਆਂ ਮੜ੍ਹੀਆਂ ਜਿਨ੍ਹਾਂ ਨੂੰ ਸ਼ਹੀਦ ਕਹੀ ਜਾਂਦੇ ਆ, ਜਿਹੜਾ ਮਨੁੱਖ ਇਹਨਾਂ ਦੇ ਆਸਰੇ ਤੁਰਦਾ, ਇਹਨਾਂ ਦੇ ਚਰਨੀ ਲੱਗਦਾ, ਮਹਾਰਾਜ ਕਹਿੰਦੇ ਉਹ ਭੇਡ ਦੀ ਨਿਆਈ ਹੈ, ਉਹ ਨਦੀ ਚੋਂ ਪਾਰ ਨਹੀਂ ਲੰਘ ਸਕਦਾ, ਇਹ ਭਵ ਸਾਗਰ ਤੋਂ ਪਾਰ ਨਹੀਂ ਜਾ ਸਕਦਾ। ਫਿਰ ਅੱਗੇ ਬਚਨ ਕਰਦੇ ਹਨ, ਕਹਿੰਦੇ ਭੂਤੈ ਕੇਰੀ ਦੋਸਤੀ ਨਿਤ ਸਹਸਾ ਜੀਐ। ਕਹਿੰਦੇ ਭੂਤਾਂ ਦੇ ਨਾਲ ਲਾਈ ਹੋਈ ਦੋਸਤੀ ਦੇ ਨਾਲ ਜਿੱਦਾਂ ਹਿਰਦੇ ਵਿੱਚ ਸਹਿਮ ਹੀ ਪਿਆ ਰਹਿੰਦਾ। ਖਾਲਸਾ ਜੀ ਇਹ ਬਚਨ ਵੀ ਆਉਂਦੇ ਹਨ, ਭਾਈ ਸਾਹਿਬ ਭਾਈ ਗੁਰਦਾਸ ਜੀ ਦੱਸਣਾ ਕਰਦੇ, ਕਹਿੰਦੇ ਜਿਵੇਂ ਕਿਸੇ ਨੇ ਨਾ ਇੱਕ ਭੂਤ ਨੂੰ ਵੱਸ ਕਰ ਲਿਆ, ਮੁੱਲ ਲੈ ਲਿਆ, ਉਹਨੇ ਉਹਦਾ ਜਾਪ ਜਪਿਆ ਤੇ ਭੂਤ ਖਾਲਸਾ ਜੀ ਵੱਸ ਕਰ ਲਿਆ, ਭੂਤ ਨਾਲ ਦੋਸਤੀ ਕਰ ਲਈ। ਹੁਣ ਉਹ ਭੂਤ ਨੂੰ ਜਿਹੜਾ ਕੰਮ ਕਵੇ ਤੇ ਖਾਲਸਾ ਜੀ ਭੂਤ ਮਿੰਟੋ ਮਿੰਟ ਹੀ ਕਰਕੇ ਆ ਜਾਵੇ, ਕਿਉਂਕਿ ਉਹ ਕਿਹੜਾ ਸਰੀਰ ਹੈ, ਉਹ ਤੇ ਹਵਾ ਹੀ ਹੈ, ਹਵਾ ਵਿੱਚ ਹੀ ਜਾਂਦਾ, ਹਵਾ ਵਿੱਚ ਹੀ ਆਉਂਦਾ। ਉਹ ਖਾਲਸਾ ਜੀ ਪਲ ਝਮਕ, ਅੱਖ ਝਮਕਣ ਤੋਂ ਪਹਿਲਾਂ ਪਲ ਵਿੱਚ ਹੀ ਜਾ ਕੇ ਕੰਮ ਨਿਬੇੜ ਕੇ ਆ ਜਾਵੇ, ਆ ਕੇ ਫੇਰ ਕਵੇ ਹੋਰ ਕੰਮ ਦੱਸ। ਉਹ ਖਾਲਸਾ ਜੀ ਹੁਣ ਦੂਜਾ ਕੰਮ ਦੱਸੇ, ਉਹ ਦੂਜਾ ਵੀ ਕਰਕੇ ਆ ਗਿਆ, ਤੀਜਾ ਦੱਸਿਆ, ਤੀਜਾ ਵੀ ਕਰਕੇ ਆ ਗਿਆ। ਫਿਰ ਖਾਲਸਾ ਜੀ ਭੂਤਾਂ ਦੀ ਇੱਕ ਗੱਲ ਹੈ ਕਿ ਜੇ ਕਿਸੇ ਨੇ ਵੱਸ ਕਰ ਲਿਆ, ਜਿਵੇਂ ਕਈ ਕਰ ਲੈਂਦੇ ਆ, ਜਿਨ੍ਹਾਂ ਨੂੰ ਤੁਸੀਂ ਸਿਆਣੇ ਕਹਿੰਦੇ ਹੋ, ਇਹਨਾਂ ਨੇ ਪ੍ਰੇਤ ਹੀ ਵੱਸ ਕੀਤੇ ਹੁੰਦੇ ਆ, ਰੂਹਾਂ ਵੱਸ ਕੀਤੀਆਂ ਹੁੰਦੀਆਂ। ਤੇ ਖਾਲਸਾ ਜੀ ਇਹ ਰੂਹਾਂ ਦਾ ਇੱਕ ਕੰਮ ਹੈ, ਜਦੋਂ ਇਹਨੂੰ ਕੰਮ ਦੇਈ ਜਾਓਗੇ ਓਨਾ ਚਿਰ ਇਹ ਕੰਮ ਕਰੀ ਜਾਊਗੀ, ਤੇ ਜਦੋਂ ਖਾਲਸਾ ਜੀ ਤੁਹਾਡੇ ਕੋਲੋਂ ਕੰਮ ਨਾ ਰਿਹਾ ਕੋਈ ਇਹਨੂੰ ਦੇਣ ਵਾਸਤੇ, ਇਹਨੇ ਤੁਹਾਡਾ ਹੀ ਖਾਤਮਾ ਕਰ ਦੇਣਾ। ਇਹ ਸਹਿੰਸਾ ਉਹ ਬੰਦੇ ਦੇ ਅੰਦਰ ਪੈ ਗਿਆ ਵੀ ਹੁਣ ਇਹਨੂੰ ਮੈਂ ਕਿਹੜਾ ਕੰਮ ਦੇਵਾਂ, ਇਹ ਤੇ ਅੱਖ ਝਮਕਣ ਤੋਂ ਪਹਿਲਾਂ ਕੰਮ ਕਰਕੇ ਆ ਜਾਂਦਾ, ਤੇ ਹੁਣ ਇਹਨੂੰ ਮੈਂ ਕੀ ਕੰਮ ਦੇਵਾਂ, ਮੇਰੇ ਕੋਲ ਤੇ ਕੋਈ ਕੰਮ ਹੀ ਨਹੀਂ ਰਹਿ ਗਿਆ। ਤੇ ਸਹਿਮ ਵਿੱਚ ਖਾਲਸਾ ਜੀ ਪੈ ਗਿਆ। ਫਿਰ ਉਹ ਬੰਦੇ ਦੀ ਜਿਹੜੀ ਧੀ ਸੀ, ਉਹ ਮਹਾਰਾਜ ਦੀ ਬਾਣੀ ਪੜ੍ਹਨ ਵਾਲੀ, ਨਾਮ ਜਪਣ ਵਾਲੀ, ਰੱਬ ਨੂੰ ਯਾਦ ਕਰਨ ਵਾਲੀ ਸੀ। ਉਹਨੇ ਫਿਰ ਆਪਣੇ ਪਿਓ ਨੂੰ ਖਾਲਸਾ ਜੀ ਸਲਾਹ ਦਿੱਤੀ। ਉਹਨੇ ਕੀ ਕੀਤਾ, ਕਹਿੰਦੇ ਇੱਕ ਬੜਾ ਲੰਮਾ ਵਾਂਸ ਜਿਹੜਾ ਸੀ ਵਿਹੜੇ ਵਿੱਚ ਗੱਡ ਦਿੱਤਾ।
ਤੇ ਗੱਡ ਕੇ ਤੇ ਆਪਣੇ ਪਿਓ ਨੂੰ ਕਹਿੰਦੀ, ਭੂਤ ਨੂੰ ਇਹੀ ਕੰਮ ਦੇ ਵੀ ਇਹ ਵਾਂਸ ਤੇ ਚੜ੍ਹੀ ਜਾ, ਉਤਰੀ ਜਾ, ਚੜ੍ਹੀ ਜਾ, ਉਤਰੀ ਜਾ। ਕਹਿੰਦੇ ਉਹ ਭੂਤ ਖਾਲਸਾ ਜੀ ਉਹ ਕਦੇ ਚੜ੍ਹੇ ਕਦੇ ਉਤਰੇ, ਕਦੇ ਚੜ੍ਹੇ ਕਦੇ ਉਤਰੇ, ਇੱਦਾਂ ਹੀ ਉਹਦਾ ਜਿਹੜਾ ਬਲ ਸੀ ਉਹ ਖਤਮ ਹੋ ਗਿਆ। ਇਹ ਖਾਲਸਾ ਜੀ ਜਿਹੜੀ ਹੈਗੀ ਆ ਸਰੁਕਤਾਵਲੀ, ਉਹਦੇ ਵਿੱਚ ਵੀ ਇਹ ਬਚਨ ਆਉਂਦੇ ਹਨ ਵੀ ਉਹ ਪੰਕਤੀਆਂ ਆਉਂਦੀਆਂ, ਕੌਤਕ ਨਿਮਿਤ ਕਹੂੰ ਜਨ ਜਿਨ ਮੋਲ ਲੀਨੋ, ਗੁਣਾ ਗੁਣ ਚੀਨੋ ਖੇਦ ਮੋਦ ਭਇਓ ਜੀਨੋ ਹੈ, ਕਹੇ ਲਾਮ ਔਖੋ ਜੇ ਕਰ ਹਟ ਦੇਤ ਪੋਖੋ, ਭਇਓ ਧੋਖੋ ਭਾਰੀ ਮਨ ਸੁਤਾ ਮੰਤਰ ਕੀਨੋ ਹੈ, ਅਗਰ ਗਾੜੀਦਾਰ ਗੁਰ ਜਾਪੈ ਚੜੌੜਤ ਤੂੰ, ਐਵੇਂ ਬਚਨ ਆਉਂਦੇ ਹਨ। ਕਹਿਓ ਧਨੀ ਮਾਨਿਓ ਜਾਤੇ ਭੂਤ ਬਲ ਖੀਨੋ ਹੈ। ਕਹਿੰਦੇ ਉਹ ਜਿਹੜਾ ਡੰਡਾ ਸੀ ਵਾਂਸ ਸੀ ਗੱਡ ਦਿੱਤਾ ਤੇ ਭੂਤ ਜਿਹੜਾ ਉਹਦੇ ਉੱਤੇ ਕਦੇ ਚੜ੍ਹੇ ਕਦੇ ਉਤਰੇ, ਇਹੋ ਕੰਮ ਲਾ ਦਿੱਤਾ। ਹੁਣ ਚੜ੍ਹ ਉਤਰ ਕੇ ਖਾਲਸਾ ਜੀ ਉਹ ਬਲਹੀਣ ਹੋ ਗਿਆ, ਉਹਦਾ ਬਲ ਹੀ ਖਤਮ ਹੋ ਗਿਆ। ਸੋ ਇਸੇ ਪ੍ਰਕਾਰ ਇਹ ਮਹਾਰਾਜ ਸਾਨੂੰ ਇਹ ਪੰਕਤੀ ਵਿੱਚ ਸਮਝਾਉਂਦੇ ਆ ਕਿ ਜਿਹੜਾ ਮਨ ਹੈ ਨਾ, ਮਨ ਸਾਡਾ ਇਹ ਭੂਤ ਦੀ ਨਿਆਈਂ ਹੈ, ਤੇ ਜਿਹੜਾ ਬੰਦਾ ਆਪਣੇ ਮਨ ਦੇ ਨਾਲ ਦੋਸਤੀ ਕਰਦਾ ਉਹ ਖਾਲਸਾ ਜੀ ਸਹਿਸੇ ਵਿੱਚ ਰਹਿੰਦਾ, ਕਿਉਂਕਿ ਮਨ ਦਾ ਕੋਈ ਨਹੀਂ ਪਤਾ ਇਹਨੇ ਕਿੱਧਰ ਨੂੰ ਤੁਰ ਪੈਣਾ ਤੇ ਕਿੱਧਰ ਨੂੰ ਲੈ ਕੇ ਬੰਦੇ ਨੂੰ ਚਲੇ ਜਾਣਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਹਨ ਸ਼ਬਦ ਰੂਪੀ ਜਿਹੜਾ ਵਾਂਸ ਹੈ ਉਹ ਗੱਡ ਛੱਡੋ ਤੇ ਉਹਦੇ ਉੱਤੇ ਮਨ ਨੂੰ ਚੜ੍ਹਾ ਛੱਡੋ ਭੂਤ ਦੀ ਨਿਆਈਂ। ਇਹ ਚੜ੍ਹਦਾ ਉਤਰਦਾ ਰਵੇ, ਚੜ੍ਹਦਾ ਉਤਰਦਾ ਰਵੇ ਤੇ ਇਹਦਾ ਬਲ ਖਤਮ ਹੋ ਜਾਵੇਗਾ ਤੇ ਫਿਰ ਮਨ ਤੁਹਾਡੇ ਵੱਸ ਆ ਜਾਵੇਗਾ। ਤੇ ਖਾਲਸਾ ਜੀ ਉਹ ਕਿਵੇਂ ਹੋਵੇਗਾ? ਇਹ ਵਾਂਸ ਕੀ ਹੈ? ਵਾਂਸ ਗੱਡਣਾ ਕੀ ਹੈ? ਨਾਮ ਜਪਣਾ। ਜਿੰਨੀ ਗੁਰੂ ਕੀ ਬਾਣੀ ਪੜ੍ਹਾਂਗੇ, ਜਿੰਨਾ ਨਾਮ ਜਪਾਂਗੇ, ਜਿੰਨਾ ਅਭਿਆਸ ਕਰਾਂਗੇ, ਇਹ ਖਾਲਸਾ ਜੀ ਉਹ ਵਾਂਸ ਉੱਤੇ ਉਹ ਭੂਤ ਰੂਪੀ ਮਨ ਨੂੰ ਚੜ੍ਹਾਉਣ ਹੈ। ਜੇ ਕਿਸੇ ਨੂੰ ਇਸ ਚੀਜ਼ ਦੀ ਖਾਲਸਾ ਜੀ ਜੇ ਮੈਂ ਸਮਝਦਾ ਕਿ ਸਮਝ ਆ ਗਈ ਹੋਵੇਗੀ ਕਿ ਮਨ ਰੂਪੀ ਜਿਹੜਾ ਪ੍ਰੇਤ ਹੈ ਇਹਦਾ ਬਲ ਖੋਹਣ ਵਾਸਤੇ ਸ਼ਬਦਾਂ ਰੂਪੀ ਡਾਂਗ ਚਾਹੀਦੀ ਹੈ ਹੱਥ ਦੇ ਵਿੱਚ, ਸ਼ਬਦਾਂ ਰੂਪੀ ਵਾਂਸ ਵਿਹੜੇ ਵਿੱਚ ਗੱਡਣਾ ਪਵੇਗਾ। ਫਿਰ ਖਾਲਸਾ ਜੀ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਦੀ ਕਿਰਪਾ ਨਾਲ ਇਹ ਮਨ ਵਸ ਵਿੱਚ ਆਵੇਗਾ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਹਨ। ਤੇ ਖਾਲਸਾ ਜੀ ਕੱਲ੍ਹ ਨੂੰ ਜਿਹੜੀ ਵਿਚਾਰ ਕਰਾਂਗੇ ਉਹਦੇ ਵਿੱਚ ਜਿਹੜੀਆਂ ਬਾਕੀ ਪੌੜੀਆਂ ਦੀਆਂ ਤੁਕਾਂ ਹਨ ਉਹਨਾਂ ਦੀ ਵਿਚਾਰ ਕਰਾਂਗੇ। ਇਹ ਦੋ ਗੱਲਾਂ ਕਿ ਜਿਵੇਂ ਭੇਡ ਦੀ ਪੂਛ ਫੜਿਆ ਨਦੀ ਪਾਰ ਨਹੀਂ ਹੁੰਦੀ, ਤੇ ਖਾਲਸਾ ਜੀ ਹੋਰਾਂ ਹੋਰਾਂ ਆਸਰਿਆਂ ਦੇ ਵਿੱਚ ਲੱਗਿਆਂ ਇਹ ਭਵਜਲ ਸਾਗਰ ਤੋਂ ਪਾਰ ਨਹੀਂ ਹੋ ਸਕਦੇ। ਕੋਈ ਕੁਛ ਕਰੀ ਜਾਂਦਾ, ਕੋਈ ਵੀਰਵਾਰ ਖੀਰਾਂ ਚੜ੍ਹਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਪਰ ਜੇ ਨਾਮ ਰੂਪੀ ਪਰਮੇਸ਼ਰ ਦੀ ਬਾਂਹ ਨਾ ਫੜੀ ਫਿਰ ਖਾਲਸਾ ਜੀ ਸੰਸਾਰ ਸਮੁੰਦਰ ਵਿੱਚੋਂ ਪਾਰ ਨਹੀਂ ਹੋਵਾਂਗੇ। ਤੇ ਭੇਡ ਰੂਪੀ ਜਿਹੜਾ ਖਾਲਸਾ ਜੀ ਇੱਧਰ ਉੱਧਰ ਦਾ ਸਹਾਰਾ ਹੈ ਉਹ ਛੱਡ ਕੇ ਤੇ ਪਰਮੇਸ਼ਰ ਦੇ ਚਰਨੀ ਲੱਗੀਏ। ਤੇ ਦੂਸਰੀ ਜਿਹੜੀ ਖਾਲਸਾ ਜੀ ਭੂਤਾਂ ਦੇ ਨਾਲ ਲਾਈ ਹੋਈ ਦੋਸਤੀ, ਉਹਦੇ ਨਾਲ ਹਿਰਦੇ ਵਿੱਚ ਸਹਿਮ ਰਹਿੰਦਾ ਹੈ, ਉਹ ਵੀ ਖਾਲਸਾ ਜੀ ਬੰਦਾ ਸੁਖੀ ਨਹੀਂ ਵਸਦਾ। ਭਾਵ ਜਿਹੜਾ ਮਨ ਪਿੱਛੇ ਤੁਰਦਾ, ਮਨ ਕਹਿੰਦਾ ਇੱਧਰ ਨੂੰ ਚੱਲੀਏ ਚਲੋ ਉੱਧਰ ਨੂੰ ਤੁਰ ਪਏ, ਮਨ ਕਹਿੰਦਾ ਆਹ ਖਾਈਏ ਚਲੋ ਉਹ ਖਾਣ ਲੱਗ ਪਏ, ਮਨ ਨੇ ਕਹਿ ਤਾ ਅੱਜ ਮੌਸਮ ਠੰਡਾ ਹੈ ਦਾਰੂ ਪੀਏ, ਉਹ ਪੀਣ ਲੱਗ ਪਏ, ਅੱਜ ਮੀਟ ਖਾਈਏ ਮੀਟ ਖਾਣ ਲੱਗ ਪਏ, ਮਾੜੇ ਕੰਮ ਕਰਨ ਲੱਗ ਪਏ। ਜਿਹੜਾ ਬੰਦਾ ਮਨ ਪਿੱਛੇ ਤੁਰਦਾ ਹੈ ਉਹ ਖਾਲਸਾ ਜੀ ਇੱਕ ਨਾ ਇੱਕ ਦਿਨ ਪਛਤਾਉਂਦਾ ਹੈ, ਹੋਰ ਉਹਦੇ ਹੱਥ ਵਿੱਚ ਕੁਛ ਨਹੀਂ ਰਹਿ ਜਾਂਦਾ।
ਸੋ ਜਮਾਂ ਦੀ ਮਾਰ ਤੋਂ ਬਚਣ ਲਈ, ਇਹ ਸੰਸਿਆਂ ਤੋਂ ਬਚਣ ਲਈ, ਇਹ ਚਿੰਤਾ ਝੋਰਿਆਂ ਤਕਲੀਫਾਂ ਤੋਂ ਬਚਣ ਲਈ ਸਾਨੂੰ ਗੁਰੂ ਕੀ ਸ਼ਰਨ ਆਉਣਾ ਪਵੇਗਾ। ਤੇ ਗੁਰੂ ਫਿਰ ਮੰਤਰ ਦਿੰਦਾ ਹੈ। ਗੁਰੂ ਖਾਲਸਾ ਜੀ ਐਸਾ ਮੰਤਰ ਦਿੰਦਾ ਹੈ ਜਿਸ ਮੰਤਰ ਨੂੰ ਜਪਿਆਂ ਸਾਰੇ ਜਿਹੜੇ ਭਰਮ ਭੁਲੇਖੇ ਦੂਰ ਹੋ ਜਾਂਦੇ, ਦੁੱਖ ਦੂਰ ਹੋ ਜਾਂਦੇ ਤੇ ਸੁੱਖ ਵਰਤ ਜਾਂਦਾ ਹੈ। ਨਮੋ ਮੰਤਰ ਮੰਤਰੇ, ਨਮੋ ਯੰਤਰ ਯੰਤਰੇ, ਐਸੇ ਸਤਿਗੁਰਾਂ ਨੂੰ ਨਮਸਕਾਰ ਹੈ ਜਿਹੜਾ ਖਾਲਸਾ ਜੀ ਸੋਹਣਿਆਂ ਤੋਂ ਸੋਹਣੇ ਮੰਤਰ ਜਿਨ੍ਹਾਂ ਨੇ ਪ੍ਰਗਟ ਕੀਤੇ ਹਨ। ਧੰਨ ਗੁਰੂ ਨਾਨਕ ਸਾਹਿਬ ਚੋਜੀ ਪ੍ਰੀਤਮ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਖਾਲਸਾ ਜੀ ਸਾਨੂੰ ਗੁਰ ਮੰਤਰ ਦਿੱਤਾ ਹੈ, ਜਿਸ ਮੰਤਰ ਨੂੰ ਜਪ ਕੇ ਹਉਮੈ ਮੁੱਕ ਜਾਂਦੀ ਹੈ। ਜਦੋਂ ਹਉਮੈ ਗਈ ਤੇ ਖਾਲਸਾ ਜੀ ਮਨ ਨਿਰਮਲ ਹੋ ਜਾਂਦਾ, ਤੇ ਜਦੋਂ ਮਨ ਮੰਨਿਆ ਤਾਂ ਉਹ ਹਰ ਜਾਂਦੇ ਆ, ਫਿਰ ਪਰਮੇਸ਼ਰ ਦੀ ਸਾਂਝ, ਪਰਮੇਸ਼ਰ ਦੀ ਪ੍ਰੀਤ ਆਪਾਂ ਨੂੰ ਨਸੀਬ ਹੋ ਜਾਵੇਗੀ। ਸੋ ਇਸ ਕਰਕੇ ਗੁਰਮੁਖੋ ਗੁਰੂ ਕੀ ਸੰਗਤ ਵਿੱਚ ਜਾਈਏ, ਗੁਰੂ ਕੀ ਸੰਗਤ ਕਰੀਏ, ਬਾਣੀ ਪੜ੍ਹੀਏ, ਨਾਮ ਜਪੀਏ, ਜਿਹਦੇ ਨਾਲ ਕੋਈ ਸਾਨੂੰ ਪ੍ਰਾਪਤੀ ਹੋਵੇ, ਨਹੀਂ ਤੇ ਸਾਡੀ ਜ਼ਿੰਦਗੀ ਘਟਦੀ ਜਾ ਰਹੀ ਹੈ। ਇਹ ਤੇ ਖਾਲਸਾ ਜੀ ਰੇਤ ਹੈ, ਖਿਸਕਦੀ ਜਾ ਰਹੀ ਹੈ। ਇਸ ਕਰਕੇ ਨਾਮ ਜਪੀਏ, ਨਾਮ ਦਾ ਲਾਹਾ ਲਈਏ, ਕਿਉਂਕਿ ਗੁਰੂ ਕੇ ਨਾਮ ਤੋਂ ਬਿਨਾਂ ਹੋਰ ਕੋਈ ਵੀ ਸਾਨੂੰ ਛੁਡਾ ਹੀ ਨਹੀਂ ਜੇ ਸਕਦਾ। ਸੋ ਸੱਚੇ ਪਾਤਸ਼ਾਹ ਮਿਹਰਾਂ ਕਰਨ, ਦਇਆ ਕਰਨ। ਆਓ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ, ਜਿਨ੍ਹਾਂ ਦੀ ਅਪਾਰ ਕਿਰਪਾ ਮਿਹਰ ਹੋਈ ਹੈ, ਜਿਨ੍ਹਾਂ ਦੀ ਮਿਹਰ ਕਿਰਪਾ ਸਦਕਾ ਖਾਲਸਾ ਜੀ ਇਹ ਹੱਡਬੀਤੀ ਆਈ ਹੈ, ਆਪਾਂ ਸਰਵਣ ਕਰੀਏ। ਸੋ ਉਸ ਤੋਂ ਪਹਿਲਾਂ ਦਾਸ ਨੇ ਇੱਕ ਬੇਨਤੀ ਕਰਨੀ, ਜਿਹੜੀ 26 ਤਰੀਕ ਬਾਬਾ ਦੀਪ ਸਿੰਘ ਸਾਹਿਬ ਦੇ ਪ੍ਰਕਾਸ਼ ਦਿਹਾੜੇ ਸਮਰਪਿਤ ਜੋ ਆਪਾਂ ਮੂਲ ਮੰਤਰ ਸੰਗਤ ਨੂੰ ਆਖਿਆ ਹੈ ਕਿ ਭਾਈ ਰੱਜ ਰੱਜ ਕੇ ਕਰੀਏ, ਜਿੰਨਾ ਵੀ ਕਰ ਸਕਦੇ ਹਾਂ ਤੇ ਜਿੰਨਾ ਵੀ ਕੋਈ ਹਿੱਸਾ ਯੋਗਦਾਨ ਪਾ ਸਕਦਾ ਪਾਓ। ਖਾਲਸਾ ਜੀ ਗਿਣਤੀ ਦੇ ਹਨ ਉਹ ਜਨ ਸੰਗਤ ਵਿੱਚ, ਕੁਝ 15 ਕੁ ਜਾਣੇ ਹਨ, ਵੱਧ ਤੋਂ ਵੱਧ 15 ਕੁ ਜਾਣੇ ਜਿਹੜੇ ਖਾਲਸਾ ਜੀ ਰੋਜ਼ ਦਾਸ ਨੂੰ ਭੇਜਦੇ ਆ, ਅਸੀਂ 2 ਮਾਲਾ ਕੀਤੀਆਂ, ਅਸੀਂ 5 ਕੀਤੀਆਂ, ਅਸੀਂ 7 ਕੀਤੀਆਂ, ਅਸੀਂ ਇੰਨੇ ਕੀਤੀਆਂ। ਸੋ ਖਾਲਸਾ ਜੀ ਇੱਕ ਤੇ ਪਰਿਵਾਰ ਇੱਕ ਭੈਣ ਹੁਣੀ ਭੇਜਦੇ, ਉਹਨਾਂ ਦੇ ਪਰਿਵਾਰ ਦੇ ਕਾਫੀ ਜੀ ਹਨ, ਉਹ ਤੇ 10-10 ਹਜ਼ਾਰ, 8-8 ਹਜ਼ਾਰ ਰੋਜ਼ ਕਰਕੇ ਮੂਲ ਮੰਤਰ ਭੇਜਦੇ ਹਨ। ਸੋ ਆਪ ਵੀ ਆਪਾਂ ਹਿੱਸਾ ਪਾਈਏ, ਲਾਹਾ ਪ੍ਰਾਪਤ ਕਰੀਏ, ਧੰਨ ਬਾਬਾ ਦੀਪ ਸਿੰਘ ਸਾਹਿਬ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਹੋਈਏ, ਫਿਰ ਖਾਲਸਾ ਜੀ ਸਾਡਾ ਜਨਮ ਸਫਲਾ ਹੋਵੇਗਾ, ਸਾਡਾ ਖਾਲਸਾ ਜੀ ਸਮਾਂ ਸਫਲਾ ਹੋਵੇਗਾ। ਜੇ ਆਹ ਸਾਲ ਨੂੰ ਤੁਸੀਂ ਸਾਲ ਚੜ੍ਹਿਆ ਮੰਨਦੇ ਹੋ ਤੇ ਫਿਰ ਇਹਦੇ ਵਿੱਚ ਜਿੰਨਾ ਨਾਮ ਜਪ ਸਕਦੇ ਹੋ ਜਪੋ। ਬਾਬਾ ਦੀਪ ਸਿੰਘ ਸਾਹਿਬ ਦੇ ਪ੍ਰਕਾਸ਼ ਦਿਹਾੜੇ ਤੇ ਆਪਾਂ ਅਰਦਾਸ ਕਰਾਂਗੇ ਸਾਰਿਆਂ ਦੀ ਚੜ੍ਹਦੀ ਕਲਾ ਦੀ। ਉਸ ਤੋਂ ਬਾਅਦ ਫਿਰ ਖਾਲਸਾ ਜੀ ਮੂਲ ਮੰਤਰ 1.25 ਲੱਖ ਆਰੰਭ ਕਰਾਂਗੇ, ਵੱਧ ਤੋਂ ਵੱਧ ਕਰਾਂਗੇ। ਦਾਸ ਦੀ ਇਹੀ ਕੋਸ਼ਿਸ਼ ਹੈ ਵੀ ਆਹ ਸਾਲ, ਅਗਲਾ ਸਾਲ ਜਿੰਨਾ ਵੀ ਸਾਡੇ ਕੋਲ ਖਾਲਸਾ ਜੀ ਜਾਪ ਜਪਿਆ ਜਾਵੇਗਾ, ਮਹਾਰਾਜ ਕਿਰਪਾ ਕਰਨ ਆਪਾਂ ਮੂਲ ਮੰਤਰ ਦਾ ਅਭਿਆਸ ਕਰਨਾ ਹੈ, ਜਿਹਦੇ ਨਾਲ ਸਾਡੇ ਘਰ ਵਿੱਚ ਵੀ ਖੁਸ਼ੀਆਂ ਆਉਣਗੀਆਂ। ਫਿਰ ਖਾਲਸਾ ਜੀ ਸੰਗਤੀ ਰੂਪ ਵਿੱਚ ਜਪਿਆ ਮਹਾਰਾਜ ਕੋਲੇ ਸਾਡੀ ਪੁਕਾਰ ਛੇਤੀ ਪਹੁੰਚੇਗੀ। ਇਹ ਦਾਸ ਦੀ ਬੇਨਤੀ ਹੈ, ਜ਼ਰੂਰ ਪ੍ਰਵਾਨ ਕਰਨੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਇਹ ਹੱਡਬੀਤੀ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਤੇ ਕੈਨੇਡਾ ਵਿੱਚ ਰਹਿੰਦੇ ਨੇ, ਤੇ ਉਹਨਾਂ ਨੇ ਦੱਸਿਆ ਕਿ ਕਿਵੇਂ ਸਾਡੇ ਨਾਲ ਖੇਡ ਵਰਤੀ। ਇਹਨਾਂ ਨੇ ਜਦੋਂ ਮੇਰੇ ਨਾਲ ਗੱਲ ਕੀਤੀ ਤੇ ਖਾਲਸਾ ਜੀ ਮੇਰਾ ਤੇ ਫੋਨ ਟੁੱਟ ਗਿਆ ਸੀ ਤੇ ਉਹਦੇ ਵਿੱਚ ਜਿਹੜੀ ਜਿਨ੍ਹਾਂ ਨਾਲ ਚੈਟ ਹੋਈ ਹੁੰਦੀ ਆ ਉਹ ਤੇ ਸਾਰਾ ਕੁਝ ਹੀ ਖਤਮ ਹੋ ਗਿਆ। ਮੈਨੂੰ ਫਿਰ ਪਤਾ ਨਹੀਂ ਲੱਗਦਾ ਵੀ ਕਿਹੜੇ ਬੰਦੇ ਨਾਲ ਮੈਂ ਕੀ ਗੱਲ ਕੀਤੀ ਸੀ। ਇਹ ਮਾਤਾ ਜੀ ਹੁਣਾਂ ਨੇ ਦੱਸਿਆ ਕਿ ਪੁੱਤਰ ਜੀ ਵੀ ਇੱਦਾਂ ਤੁਹਾਡੇ ਨਾਲ ਗੱਲ ਹੋਈ ਸੀ। ਮਾਤਾ ਜੀ ਨੇ ਮੈਨੂੰ ਪੁੱਛਿਆ ਵੀ ਮੇਰੇ 3 ਬੱਚੇ ਨੇ, ਮੇਰਾ ਘਰ ਵਾਲਾ ਵੀ ਕਮਾਉਂਦਾ, ਮੇਰੇ ਬੱਚੇ ਵੀ ਕਮਾਉਂਦੇ ਆ, ਕਮਾਈ ਕਰਦੇ ਆ, ਪਰ ਸਾਡੇ ਬਰਕਤ ਨਹੀਂ ਹੈਗੀ ਘਰ ਵਿੱਚ। ਤੇ ਮਾਤਾ ਜੀ ਕਹਿੰਦੇ ਵੀ ਮੈਂ ਵੀ ਕੰਮ ਕਰਦੀ ਸਾਂ, ਪਰ ਹੁਣ ਮੇਰੇ ਕੋਲ ਹੁੰਦਾ ਨਹੀਂ, ਮੇਰੇ ਗੋਡੇ ਵਿੱਚ ਦਰਦ ਰਹਿੰਦੀ ਹੈ, ਮੇਰੀ ਨੂੰਹ ਵੀ ਕੰਮ ਕਰਦੀ ਹੈ, ਪਰ ਸਾਡੇ ਕਈ ਕੰਮ ਨੇ ਜਿਹੜੇ ਅੜੇ ਹੋਏ ਨੇ, ਸਿਰ 'ਤੇ ਕਰਜ਼ਾ ਉਹ ਹੀ ਨਹੀਂ ਲੱਥਦਾ, ਕੋਈ ਨਾ ਕੋਈ ਨਵਾਂ ਸਿਆਪਾ ਗਲ ਪੈ ਜਾਂਦਾ, ਕਦੇ ਕੋਈ ਨੁਕਸ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਪਿੱਛੇ ਜੇ ਮੇਰਾ ਘਰ ਵਾਲਾ ਬਹੁਤ ਬਿਮਾਰ ਹੋ ਗਿਆ, ਉਹ 'ਤੇ ਬਹੁਤ ਪੈਸੇ ਲੱਗੇ। ਫਿਰ ਖਾਲਸਾ ਜੀ ਮਾਤਾ ਜੀ ਦੱਸਦੇ ਵੀ ਸਾਡਾ ਰੈਸਟੋਰੈਂਟ ਆ ਇੱਕ, ਉਹਦੇ ਵਿੱਚ ਘਾਟਾ ਸਾਨੂੰ ਕਾਫੀ ਪੈ ਗਿਆ, ਨੁਕਸਾਨ ਹੋ ਗਿਆ। ਇੱਦਾਂ ਕਰਕੇ ਨੁਕਸਾਨ ਹੁੰਦੇ ਰਹਿੰਦੇ, ਕਦੇ ਗੱਡੀ ਵੱਜ ਜਾਂਦੀ ਹੈ, ਕਦੇ ਕੁਛ ਹੋ ਜਾਂਦਾ, ਵੀ ਸਾਨੂੰ ਮਤਲਬ ਕੋਈ ਬਰਕਤ ਨਹੀਂ ਪੈਂਦੀ, ਤੇ ਕੋਈ ਤੁਸੀਂ ਦੱਸੋ। ਤੇ ਖਾਲਸਾ ਜੀ ਦਾਸ ਨੇ ਉਹਨਾਂ ਨੂੰ ਇਹੀ ਗੱਲ ਆਖੀ ਵੀ ਇੱਕ ਤੇ ਨਾਮ ਜਪਿਆ ਕਰੋ, ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹਿਆ ਕਰੋ, ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ, ਪੰਜਾਂ ਬਾਣੀਆਂ ਦਾ ਅੰਮ੍ਰਿਤ ਵੇਲੇ ਜਾਪ ਕਰੋ, ਗੁਰ ਮੰਤਰ 15 ਮਿੰਟ 20 ਮਿੰਟ ਮੂਲ ਮੰਤਰ ਦਾ ਜਾਪ ਕਰ ਲਓ। ਫਿਰ ਖਾਲਸਾ ਜੀ ਪੰਜ ਬਾਣੀਆਂ ਪੜ੍ਹ ਕੇ ਹੀ ਆਪਣੇ ਕੰਮਾਂ ਕਾਜਾਂ 'ਤੇ ਜਾਓ, ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਮਿਹਰਾਂ ਕਰਨਗੇ। ਸੋ ਇਸ ਕਰਕੇ ਵੱਧ ਤੋਂ ਵੱਧ ਬਾਣੀ ਆਸਾ ਜੀ ਦੀ ਵਾਰ ਦਾ ਖਾਲਸਾ ਜੀ ਕੀਰਤਨ ਸ੍ਰੀ ਦਰਬਾਰ ਸਾਹਿਬ ਚੱਲਦਾ, ਹੋਰਾਂ ਕਈਆਂ ਸਥਾਨਾਂ 'ਤੇ ਚੱਲਦਾ, ਉੱਦਾਂ ਵੀ YouTube 'ਤੇ ਮਿਲ ਜਾਣਾ, ਉਹ ਸੁਣਿਆ ਕਰੋ, ਸਰਵਣ ਕਰਿਆ ਕਰੋ। ਸਾਰੀਆਂ ਆਸਾਂ ਦੀ ਪੂਰਤੀ ਵਾਸਤੇ ਮਹਾਰਾਜ ਨੇ ਬਾਣੀ ਆਸਾ ਜੀ ਕੀ ਵਾਰ ਰਚੀ ਹੈ, ਸਾਰਿਆਂ ਗੁਰੂ ਘਰਾਂ ਦੇ ਵਿੱਚ ਪੜ੍ਹੀ ਜਾਂਦੀ ਹੈ। ਕਲਗੀਧਰ ਸਵਾਮੀ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਸਰਸਾ ਦੇ ਕੰਢੇ 'ਤੇ ਜਦੋਂ ਪਰਿਵਾਰ ਵਿਛੜ ਗਿਆ, ਖਾਲਸਾ ਜੀ ਘਮਸਾਨ ਦਾ ਯੁੱਧ ਹੋ ਰਿਹਾ, ਉਸ ਵੇਲੇ ਮੇਰੇ ਪਾਤਸ਼ਾਹ ਨੇ ਖਾਲਸਾ ਜੀ ਸਿੰਘਾਂ ਨੂੰ ਆਖਣਾ ਕੀਤਾ ਸੀ ਵੀ ਸਾਨੂੰ ਆਸਾ ਦੀ ਵਾਰ ਸੁਣਾਓ। ਮਤਲਬ ਇੰਨਾ ਪ੍ਰੇਮ ਉਸ ਬਾਣੀ ਨਾਲ ਮਹਾਰਾਜ ਨੇ ਵੀ ਕੀਤਾ ਤੇ ਉਸ ਬਾਣੀ ਵਿੱਚ ਬਹੁਤ ਬਲ ਹੈ, ਜ਼ਰੂਰ ਸਰਵਣ ਕਰਿਆ ਕਰੋ, ਜਾਂ ਪੜ੍ਹਿਆ ਕਰੋ, ਜਾਂ ਸੁਣਿਆ ਕਰੋ, ਜਾਂ ਕੀਰਤਨ ਰੂਪੀ ਕਰਿਆ ਕਰੋ। ਸੋ ਮਹਾਰਾਜ ਦੀ ਕਿਰਪਾ ਸਦਕਾ ਦਾਸ ਨੇ ਇਹੀ ਗੱਲ ਆਖੀ ਸੀ ਵੀ ਭਾਈ ਪੰਜ ਬਾਣੀਆਂ ਪੜ੍ਹਿਆ ਕਰੋ। ਇਹ ਕੋਈ ਆਪਣੇ ਕੋਲੋਂ ਨਹੀਂ ਆਖੀ, ਇਹ ਤੇ ਕਲਗੀਧਰ ਸਵਾਮੀ ਜੀ ਦਾ ਹੁਕਮ ਹੈ ਸਾਨੂੰ। ਜਿਹੜਾ ਗੁਰਮੁਖ ਪੰਜ ਬਾਣੀਆਂ ਦਾ ਜਾਪ ਕਰੇਗਾ ਅੰਮ੍ਰਿਤ ਵੇਲੇ, ਖਾਲਸਾ ਜੀ ਉਹਦੇ ਸਹਾਇਕ ਮਹਾਰਾਜ ਕਹਿੰਦੇ ਅਸੀਂ ਹੋਵਾਂਗੇ। ਸੋ ਇਹੀ ਦਾਸ ਨੇ ਉਹਨਾਂ ਨੂੰ ਆਖਿਆ। ਤੇ ਦੂਸਰੀ ਗੱਲ ਮੈਂ ਉਹਨਾਂ ਨੂੰ ਆਖੀ ਵੀ ਜਿਹੜਾ ਤੁਸੀਂ ਇੰਨੇ ਜਾਣੇ ਕਮਾਉਂਦੇ ਹੋ, ਵੀ ਤੁਸੀਂ ਕੋਈ ਦਸਵੰਧ ਕੱਢਦੇ ਹੋ? ਤੇ ਉਹਨਾਂ ਨੇ ਮਾਤਾ ਜੀ ਆਖਿਆ ਵੀ ਹਾਂਜੀ ਅਸੀਂ ਦਸਵੰਧ ਕੱਢਦੇ ਹਾਂ, ਜਿੰਨੇ ਜੋਗੇ ਹੈਗੇ ਕੱਢਦੇ ਹਾਂ। ਚਲੋ ਇੰਨੀ ਕੁ ਮੇਰੀ ਵਾਰਤਾ ਹੋਈ, ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ। ਮੈਂ ਇਹਨਾਂ ਨੂੰ ਇਹੀ ਗੱਲ ਆਖੀ ਵੀ ਜੇ ਤੁਸੀਂ ਦਸਵੰਧ ਕੱਢੋ, ਕਿਤੇ ਵੀ ਜਿੱਥੇ ਤੁਹਾਨੂੰ ਲੱਗਦਾ ਵੀ ਇੱਥੇ ਲੋੜ ਆ ਉੱਥੇ ਵਰਤੋ, ਉੱਥੇ ਦਿਓ, ਮਹਾਰਾਜ ਦੇ ਘਰ ਕੋਈ ਲੰਗਰ ਵਿੱਚ ਸੇਵਾ ਪਾ ਦਿਓ, ਕਿਸੇ ਗਰੀਬ ਗੁਰਬੇ ਦੀ ਸੇਵਾ ਕਰ ਦਿਓ, ਉਹੀ ਸਤਿਗੁਰਾਂ ਦੀ ਸੇਵਾ ਹੈ। ਤੇ ਖਾਲਸਾ ਜੀ ਐਵੇਂ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਵੀ ਇਹ ਬੇਨਤੀਆਂ ਦਾਸ ਨੇ ਉਹਨਾਂ ਨੂੰ ਕੀਤੀਆਂ। ਤੇ ਉਸ ਤੋਂ ਬਾਅਦ ਨਾ ਮਾਤਾ ਜੀ ਦਾ ਮੈਨੂੰ ਰਿਪਲਾਈ ਨਹੀਂ ਆਇਆ। ਮੈਨੂੰ ਯਾਦ ਹੈ ਵੀ ਮੇਰੀ ਗੱਲ ਨਹੀਂ ਹੋਈ ਉਹਨਾਂ ਨਾਲ, ਇਹ ਕੁਝ ਸਾਲ ਪਹਿਲਾਂ ਦੀ ਗੱਲ ਹੋਵੇਗੀ। ਤੇ ਉਸ ਤੋਂ ਬਾਅਦ ਖਾਲਸਾ ਜੀ ਦਾਸ ਨੇ ਇਹ ਵੀ ਆਖਿਆ ਵੀ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਿਆ ਕਰੋ। ਸ਼ਹੀਦੀ ਦੇਗਾਂ ਉਹਨਾਂ ਨੇ ਮੇਰੇ ਕੋਲੋਂ 2 ਕਰਵਾਈਆਂ ਸੀ ਤੇ ਮੈਂ ਉਹਨਾਂ ਨੂੰ ਆਖਿਆ ਸੀ ਵੀ ਜਦੋਂ ਦਸਵੰਧ ਕੱਢੋਗੇ ਨਾ, ਮਹਾਰਾਜ ਤੁਹਾਡੇ ਘਰ ਆਪਣੇ ਆਪ ਬਰਕਤ ਪਾ ਦੇਵੇਗਾ, ਤੁਹਾਡੇ ਨੁਕਸਾਨ ਆਪਣੇ ਆਪ ਰੁਕ ਜਾਣਗੇ। ਇਹ ਬੇਨਤੀ ਕੀਤੀ ਸੀ। ਤੇ ਖਾਲਸਾ ਜੀ ਉਹਨਾਂ ਨੇ ਕੀ ਕੀਤਾ, ਬਚਨ ਮੰਨਿਆ ਨਾ, ਕੋਈ ਗੱਲ ਨਾ ਮੰਨੀ। ਤੇ ਉਸ ਤੋਂ ਬਾਅਦ ਨਾ ਉਹ ਇੱਥੇ ਇੰਡੀਆ ਆਏ, ਇਹ ਉਹਨਾਂ ਦੇ ਦੱਸਣ ਮੁਤਾਬਕ ਹੈ। ਕਹਿੰਦੇ ਇੰਡੀਆ ਆਏ ਤੇ ਇੰਡੀਆ ਆ ਕੇ ਨਾ ਇੱਥੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਵੀ ਆਏ, ਗੁਰੂ ਰਾਮਦਾਸ ਮਹਾਰਾਜ ਦੇ ਸਥਾਨ 'ਤੇ ਵੀ ਦਰਸ਼ਨ ਕੀਤੇ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ 'ਤੇ ਵੀ ਦਰਸ਼ਨ ਕੀਤੇ। ਉਹ ਕਹਿੰਦੇ ਵੀ ਅਸੀਂ ਤਰਨ ਤਾਰਨ ਸਾਹਿਬ ਵੱਲੋਂ ਆਏ ਸਾਂ, ਪਹਿਲਾਂ ਉਹਨਾਂ ਸਥਾਨਾਂ ਦੇ ਦਰਸ਼ਨ ਕਰਕੇ ਆਏ, ਬਾਬਾ ਨੋਹ ਸਿੰਘ ਸਾਹਿਬ ਦੇ ਸਥਾਨ 'ਤੇ ਵੀ। ਫਿਰ ਕਹਿੰਦੇ ਸ਼ਹੀਦਾਂ ਸਾਹਿਬ ਦਰਸ਼ਨ ਕਰਕੇ ਨਾ ਅਸੀਂ ਪਾਰਕਿੰਗ ਦੇ ਵਿੱਚ ਸਾਂ ਖੜ੍ਹੇ, ਤੇ ਪਾਰਕਿੰਗ ਜਿੱਥੋਂ ਗੱਡੀਆਂ ਨਿਕਲਦੀਆਂ ਉੱਥੇ ਖੜ੍ਹੀ ਸਾਂ। ਮਾਤਾ ਜੀ ਕਹਿੰਦੇ ਮੈਂ ਤੇ ਇੱਕ ਬਜ਼ੁਰਗ ਜੀ, ਬਹੁਤ ਬਜ਼ੁਰਗ, ਤੇ ਉਹਨਾਂ ਨੇ ਹੱਥ ਵਿੱਚ ਨਾ ਜੰਤਰੀਆਂ ਫੜੀਆਂ ਸੀਗੀਆਂ, ਕੁੱਬੇ ਹੋਏ ਸੀ ਸਰੀਰੋਂ ਕੁੱਬ। ਮੈਂ ਖਾਲਸਾ ਜੀ ਉਹਨਾਂ ਨੂੰ ਕਦੇ ਨਹੀਂ ਵੇਖਿਆ। ਮੈਂ ਹੋਰਾਂ ਵੀ ਕਈਆਂ ਨੂੰ ਪੁੱਛਿਆ ਉੱਥੇ ਵੀ ਇੱਥੇ ਜਿਨ੍ਹਾਂ ਦੇ ਸਰੀਰ ਨੂੰ ਕੁੱਬ ਪਿਆ ਵਾ ਵੀ ਉਹ ਕੋਈ ਇੱਥੇ ਬਜ਼ੁਰਗ ਕੋਈ ਸੇਵਾ ਇੱਥੇ ਕੋਈ ਦੁਕਾਨ ਲਾਉਂਦੇ ਆ, ਤੇ ਉੱਥਾਂ ਨੇ ਦੁਕਾਨ ਵਾਲੇ ਪੁੱਛਣ ਵਾਲੇ ਮੁਤਾਬਕ ਦੱਸਿਆ ਵੀ ਨਹੀਂ, ਇੱਥੇ ਕੋਈ ਇਹੋ ਜਿਹਾ ਬਜ਼ੁਰਗ ਨਹੀਂ ਹੈ ਜਿਹੜਾ ਬਹੁਤਾ ਕੁੱਬਾ ਹੋਵੇ। ਉਹਨਾਂ ਨੇ ਦੱਸਿਆ ਸੀ ਪੂਰਾ ਕੁੱਬਾ ਠਾਹ ਹੋ ਕੇ ਠਾਹ ਹੀ ਦੇਖਦੇ ਸੀਗੇ, ਫਿਰ ਤਾਂ ਨੂੰ ਸਿਰ ਕਰਕੇ ਉਹ ਗੱਲ ਕਰਦੇ ਸੀ। ਤੇ ਜਦੋਂ ਦਾਸ ਨੇ ਪੁੱਛਿਆ ਵੀ ਆ ਉੱਥੋਂ, ਤੇ ਉਹ ਨਹੀਂ ਖਾਲਸਾ ਜੀ ਮੈਨੂੰ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਵੀ ਇੱਥੇ ਹੈਗੇ ਆ। ਚਲੋ ਮਾਤਾ ਜੀ ਕਹਿੰਦੇ ਵੀ ਉਹ ਮੈਨੂੰ ਮਿਲੇ ਤੇ ਉਹਨਾਂ ਨੂੰ ਮੈਨੂੰ ਕਹਿੰਦੇ ਵੀ ਤੁਸੀਂ ਜੰਤਰੀ ਲੈ ਲੈ ਧੀਏ, ਤੇ ਕਹਿੰਦੇ ਮੈਂ ਨਾ ਉਹਨਾਂ ਕੋਲ ਲੈ ਲਈ ਤੇ ਮੇਰੇ ਕੋਲ 100 ਰੁਪਈਆ ਸੀ, ਮੈਂ 100 ਹੀ ਦੇ ਦਿੱਤਾ। ਜਦੋਂ 100 ਦਿੱਤਾ ਤੇ ਉਹ ਕਹਿੰਦੇ ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਤੇਰੇ ਘਰ ਬਰਕਤਾਂ ਪਾਉਣ। ਇੰਨੀ ਗੱਲ ਕਹਿ ਕੇ ਨਾ ਉਹ ਤੁਰ ਪਏ, ਤੇ ਤੁਰਨ ਲੱਗਿਆ ਨਾ ਫਿਰ ਮੁੜ ਪਏ। ਮੈਨੂੰ ਕਹਿੰਦੇ ਇਹ ਗੱਲ ਤੇ ਸ਼ਾਇਦ ਤੈਨੂੰ ਪਹਿਲਾਂ ਵੀ ਕਿਸੇ ਨੇ ਕਹੀ ਹੋਣੀ ਆ ਵੀ ਦਸਵੰਧ ਕੱਢਿਆ ਕਰ, ਤੇਰੇ ਕੰਮ ਚੱਲ ਪੈਣਗੇ। ਤੇ ਉਹ ਖਾਲਸਾ ਜੀ ਮਾਤਾ ਜੀ ਨੇ ਮੈਨੂੰ ਫਿਰ ਹੁਣ ਮੈਸੇਜ ਕੀਤਾ, ਆਹ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈ ਵੀ ਮੈਸੇਜ ਕੀਤਾ ਵੀ ਭਾਈ ਸਾਹਿਬ ਜੀ ਵੀ ਇੱਦਾਂ ਮੇਰੇ ਨਾਲ ਇੱਕ ਕੌਤਕ ਹੋਇਆ ਵੀ ਉਹ ਬਜ਼ੁਰਗ ਜੀ ਨੇ ਮੈਨੂੰ ਆਖਿਆ ਵੀ ਇਹ ਗੱਲ ਤਾਂ ਤੈਨੂੰ ਪਹਿਲਾਂ ਵੀ ਅਸੀਂ ਆਖੀ ਆ, ਇਹ ਤਾਂ ਗੱਲ ਤੈਨੂੰ ਪਹਿਲਾਂ ਵੀ ਮੈਂ ਕਹੀ ਆ, ਤੇ ਕਹਿੰਦੇ ਤੈਨੂੰ ਕਿਸੇ ਨੇ ਪਹਿਲਾਂ ਵੀ ਆਖੀ ਆ, ਇਵੇਂ ਕਰਕੇ ਬਚਨ ਕੀਤਾ ਵੀ ਤੈਨੂੰ ਇਹ ਗੱਲ ਪਹਿਲਾਂ ਵੀ ਕਿਸੇ ਨੇ ਆਖੀ ਆ ਵੀ ਦਸਵੰਧ ਕੱਢਿਆ ਕਰ, ਪਰ ਤੂੰ ਬਚਨ ਨਹੀਂ ਮੰਨਿਆ, ਜੇ ਤੂੰ ਕੱਢਦੀ ਹੁੰਦੀ ਤੇ ਹੁਣ ਨੂੰ ਤੇਰੇ ਘਰ ਲਹਿਰਾਂ ਬਹਿਰਾਂ ਹੋਣੀਆਂ ਸੀ। ਇਹ ਬਚਨ ਉਹ ਬਜ਼ੁਰਗਾਂ ਨੇ ਕੀਤਾ। ਤੇ ਮਾਤਾ ਜੀ ਕਹਿੰਦੇ ਵੀ ਮੈਂ ਹੈਰਾਨ ਹੋ ਗਈ, ਫਿਰ ਮੈਂ ਅੰਦਰ ਦਰਸ਼ਨ ਕਰਨ ਵਾਸਤੇ ਗਈ, ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਅੰਦਰ ਸਥਾਨ 'ਤੇ ਦਰਸ਼ਨ ਕਰਕੇ ਤੇ ਮੈਂ ਭੁੱਲ ਬਖਸ਼ਾਈ ਵੀ ਮਹਾਰਾਜ ਮੇਰੇ ਕੋਲ ਭੁੱਲ ਹੋ ਗਈ ਆ, ਵੀ ਤੁਸੀਂ ਸੱਚੇ ਪਾਤਸ਼ਾਹ ਪਹਿਲਾਂ ਹੀ ਕਿਹਾ ਸੀ। ਮਾਤਾ ਕਹਿੰਦੀ ਮੇਰਾ ਸਿੱਧਾ ਧਿਆਨ ਤੁਹਾਡੇ 'ਚ ਆ ਗਿਆ ਵੀ ਤੁਸੀਂ ਮੈਨੂੰ ਇਹ ਗੱਲ ਆਖੀ ਸੀ। ਉਹਨਾਂ ਨੇ ਫਿਰ ਮੈਨੂੰ ਮੈਸੇਜ ਕੀਤਾ ਏ ਵੀ ਇੱਦਾਂ ਪੁੱਤਰ ਜੀ ਵੀ ਆਹ ਗੱਲ ਹੋਈ, ਮੈਨੂੰ ਉਹ ਬਜ਼ੁਰਗ ਨੇ ਕਿਹਾ ਵੀ ਇਹ ਗੱਲ ਤਾਂ ਤੈਨੂੰ ਪਹਿਲਾਂ ਵੀ ਇਹ ਤੁਸੀਂ ਆਖੀ ਸੀ। ਤੇ ਮੈਂ ਉਹਨਾਂ ਨੂੰ ਇਹੀ ਗੱਲ ਆਖੀ, ਮੈਂ ਕਿਹਾ ਮਾਤਾ ਜੀ ਵੀ ਮੈਂ ਤਾਂ ਐਵੇਂ ਸਧਾਰਨ ਜਿਹਾ ਸਿੱਖ ਹਾਂ, ਤੇ ਤੁਸੀਂ ਇਹ ਕੋਈ ਏਡੀ ਸ਼ਰਧਾ ਮੇਰੇ 'ਤੇ ਨਾ ਲਿਆਓ, ਸ਼ਰਧਾ ਪਰਮੇਸ਼ਰ 'ਤੇ ਰੱਖੋ, ਮਹਾਰਾਜ ਬਾਬਾ ਦੀਪ ਸਿੰਘ ਸਾਹਿਬ 'ਤੇ ਰੱਖੋ, ਉਹ ਵੱਡੇ ਆ, ਕਰਨ ਕਰਾਉਣ ਵਾਲੇ ਆ, ਸਾਰਾ ਕੁਛ ਉਹਨਾਂ ਦੇ ਹੱਥ ਵਿੱਚ ਆ। ਆਪਾਂ ਤੇ ਉਹ ਪਰਮੇਸ਼ਰ ਦੇ ਘਰ ਦੀਆਂ ਕਠਪੁਤਲੀਆਂ ਹਾਂ, ਸਾਨੂੰ ਤੇ ਖਾਲਸਾ ਜੀ ਜਿੱਧਰ ਨੂੰ ਰੱਬ ਖਿੱਚਦਾ ਉੱਧਰ ਨੂੰ ਆਪਾਂ ਤੁਰ ਪੈਂਦੇ ਹਾਂ।
ਵੀ ਕਬੀਰ ਕਿਵੇਂ ਬਚਨ ਆਉਂਦੇ ਹਨ, ਮੈਨੂੰ ਵਿਸਰ ਗਏ। ਕਬੀਰ ਕੂਕਰ ਰਾਮ ਕੋ ਮੁਤੀਆ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤੈਂ ਜਾਉ। ਐਵੇਂ ਬਚਨ ਆਉਂਦੇ ਹਨ ਵੀ ਅਸੀਂ ਤੇ ਪਰਮੇਸ਼ਰ ਦੇ ਦਰ ਦੇ ਕੂਕਰ ਹਾਂ, ਕੁੱਤੇ ਹਾਂ, ਤੇ ਸਾਡੇ ਖਾਲਸਾ ਜੀ ਮੁਤੀਆ ਸਾਡਾ ਨਾਂ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਆ ਕਿ ਮੇਰੇ ਗਲ ਵਿੱਚ, ਸਾਡੇ ਗਲਾਂ ਵਿੱਚ ਖਾਲਸਾ ਜੀ ਪਰਮੇਸ਼ਰ ਨੇ ਰੱਸੀ ਪਾਈ ਹੋਈ ਹੈ, ਤੇ ਉਹ ਜਿੱਧਰ ਨੂੰ ਖਿੱਚਦਾ ਉੱਧਰ ਨੂੰ ਅਸੀਂ ਤੁਰ ਪੈਂਦੇ ਹਾਂ। ਇਹਦੇ ਵਿੱਚ ਆਪਣਾ ਕੋਈ ਇਹੋ ਜਿਹਾ ਵਾਹ ਵਾਸਤਾ ਨਹੀਂ ਵੀ ਅਸੀਂ ਕੁਝ ਕਰਦੇ ਹਾਂ। ਸੋ ਇਹ ਪਰਮੇਸ਼ਰ ਦੇ ਘਰ ਦੀਆਂ ਖੇਡਾਂ ਹਨ। ਪਤਾ ਨਹੀਂ ਉਹਨਾਂ ਨੇ, ਉਹ ਮਹਾਂਪੁਰਸ਼ਾਂ ਨੇ, ਉਹ ਸਾਧੂ ਬਿਰਤੀ ਦੇ ਸਨ ਬਜ਼ੁਰਗ, ਕਿਉਂਕਿ ਕਿਰਤੀ ਸਿੱਖ ਜਿਹੜਾ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਰਹਿੰਦਾ, ਉਹਦੀ ਰਸਨਾ ਵਿੱਚ ਖਾਲਸਾ ਜੀ ਪਰਮੇਸ਼ਰ ਵਸ ਜਾਂਦਾ, ਉਹਨੂੰ ਅੰਤਰਜਾਮਤਾ ਹੋ ਜਾਂਦੀ। ਐਵੇਂ ਮਾਤਾ ਜੀ ਕਹਿੰਦੇ ਵੀ ਇਹ ਮੇਰੇ ਨਾਲ ਘਟਨਾ ਵੀਰ ਜੀ ਵਾਪਰੀ ਤੇ ਮਹਾਰਾਜ ਨੇ ਫਿਰ ਮੇਰੇ ਕਾਜ ਸਤਿਗੁਰਾਂ ਨੇ ਆਪ ਹੀ ਸਵਾਰ ਦੇਣੇ ਆ। ਕਹਿੰਦੇ ਉਸ ਦਿਨ ਤੋਂ ਬਾਅਦ ਵੀ ਮੈਂ ਦਸਵੰਧ ਕੱਢਣਾ ਸ਼ੁਰੂ ਕੀਤਾ ਤੇ ਮਹਾਰਾਜ ਕਿਰਪਾ ਕਰਨਗੇ, ਸੱਚੇ ਪਾਤਸ਼ਾਹ ਤੇ ਮੈਨੂੰ ਪੂਰਨ ਭਰੋਸਾ ਕਿ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਧ ਸਿੰਘ ਸਾਹਿਬ ਮੇਰੀ ਝੋਲੀ ਭਰਨਗੇ। ਤੇ ਕਹਿੰਦੇ ਹੁਣ ਅਸੀਂ ਵਾਪਸ ਚਲੇ ਗਏ ਆਏ ਹਾਂ, ਜਦੋਂ ਫੇਰ ਕਿਤੇ ਆਵਾਂਗੇ ਤੁਹਾਨੂੰ ਮਿਲ ਕੇ ਆਵਾਂਗੇ। ਐਵੇਂ ਖਾਲਸਾ ਜੀ ਇਹ ਮਾਤਾ ਜੀ ਨਾਲ ਬਚਨ ਹੋਏ। ਤੇ ਕਹਿਣ ਦਾ ਭਾਵ ਕਿ ਸਾਲ ਪਹਿਲਾਂ ਦਾਸ ਨੇ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਦਸਵੰਧ ਕੱਢਿਆ ਕਰੋ, ਤੇ ਉਹਨਾਂ ਬਚਨ ਨਹੀਂ ਮੰਨਿਆ। ਜੇ ਬਚਨ ਮੰਨ ਲੈਂਦੇ, ਕਿਉਂਕਿ ਖਾਲਸਾ ਜੀ ਇਹ ਬਚਨ ਤੇ ਗੁਰੂ ਨਾਨਕ ਸਾਹਿਬ ਦੇ ਨੇ, ਅਸੀਂ ਤੇ ਸਿਰਫ ਅੱਗੇ ਬੋਲ ਕੇ ਸੁਣਾ ਰਹੇ ਹਾਂ। ਅੱਜ ਜੋ ਪੰਕਤੀਆਂ ਆਪ ਜੀ ਨੂੰ ਸੁਣਾਈਆਂ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ, ਇਹ ਉਹਨਾਂ ਦੀ ਕਮਾਈ ਹੋਈ ਹੈ। ਆਪਾਂ ਤੇ ਖਾਲਸਾ ਜੀ ਸਿਰਫ ਬੋਲ ਕੇ ਸੁਣਾਉਂਦੇ ਹਾਂ। ਤੇ ਜੇ ਆਪਾਂ ਸਾਰੀ ਸੰਗਤ ਹੀ ਆਪ ਬਾਣੀ ਪੜ੍ਹਨ ਲੱਗ ਪਵਾਂਗੇ, ਖੁਦ ਨਾਮ ਜਪਣ ਲੱਗ ਪਵਾਂਗੇ, ਇਹ ਗੱਲਾਂ ਆਪਣੇ ਆਪ ਸਾਡੇ ਹਿਰਦੇ ਵਿੱਚ ਆ ਜਾਣਗੀਆਂ, ਸਾਡੇ ਜ਼ਿਹਨ ਵਿੱਚ ਆ ਜਾਣਗੀਆਂ। ਕਿਉਂਕਿ ਪਰਮੇਸ਼ਰ ਇੱਕ ਐਸੀ ਖੇਡ ਹੈ, ਜਦੋਂ ਆਪਾਂ ਬਾਣੀ ਨਾਲ ਜੁੜਦੇ ਹਾਂ ਨਾ, ਤੇ ਖਾਲਸਾ ਜੀ ਮਹਾਰਾਜ ਦੀ ਬਾਣੀ ਸਾਡੇ ਅੰਦਰ ਪ੍ਰਗਾਸ਼ ਕਰਦੀ ਹੈ, ਸਾਡੇ ਜਿਹੜੇ ਮਸਤਕ ਵਿੱਚ ਖਾਲਸਾ ਜੀ ਭਾਗਾਂ ਨੂੰ ਜਗਾਉਂਦੀ ਹੈ, ਤੇ ਸਾਡੇ ਜ਼ਿਹਨ ਵਿੱਚ ਇਹੋ ਇਹੋ ਜਿਹੇ ਵਿਚਾਰ, ਇਹੋ ਇਹੋ ਜਿਹੀਆਂ ਗੱਲਾਂ ਆਉਂਦੀਆਂ ਜਿਹਦੇ ਨਾਲ ਸਾਡੀ ਪਰਮੇਸ਼ਰ ਨਾਲ ਸਾਂਝ ਬਣਦੀ ਹੈ। ਸੋ ਇਸ ਕਰਕੇ ਗੁਰਮੁਖੋ ਹੱਥ ਜੋੜ ਕੇ ਬੇਨਤੀ ਆ, ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਗੁਰਸਿੱਖ ਬਣੋ। ਜੇ ਅਸੀਂ ਬਣਾਂਗੇ ਫਿਰ ਸਾਡੇ ਬੱਚੇ ਬਣਨਗੇ। ਜੇ ਆਪਣੇ ਖਾਲਸਾ ਜੀ ਆਪਣੇ ਧਰਮ ਨੂੰ ਭੁਲਾ ਦੇਵਾਂਗੇ, ਪਿੱਛੇ ਕਰ ਦੇਵਾਂਗੇ, ਫਿਰ ਸਾਡੇ ਹੱਥ ਵਿੱਚ ਕੁਛ ਨਹੀਂ ਰਹਿਣਾ। ਜਿੱਦਾਂ ਅਸੀਂ ਪਹਿਲਾਂ ਨੰਗ ਸਾਂ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਆਉਣ ਤੋਂ ਪਹਿਲਾਂ, ਜੋ ਅਸੀਂ ਜ਼ੁਲਮ ਸਹਿਆ ਹੈ ਉਸ ਵੇਲੇ, ਨਹੀਂ ਤੇ ਉਹ ਮਾਰ ਸਾਡੇ ਤੇ ਫਿਰ ਪਵੇਗੀ ਜੇ ਅਸੀਂ ਤਿਆਰ ਬਰ ਤਿਆਰ ਨਾ ਹੋਏ। ਦਸਮ ਬਾਣੀ ਨੂੰ ਪੜ੍ਹੋ। ਧੰਨ ਕਲਗੀਧਰ ਸਵਾਮੀ ਜੀ ਦੀ ਪਾਵਨ ਪਵਿੱਤਰ ਬਾਣੀ ਸ੍ਰੀ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਹ ਗ੍ਰੰਥ ਮਹਾਰਾਜ ਦੀਆਂ ਬਾਣੀਆਂ ਨੂੰ ਆਪ ਪਹਿਲਾਂ ਸਿੱਖੋ, ਪਹਿਲਾਂ ਸੰਥਿਆ ਲਓ, ਸੁਣਿਆ ਕਰੋ, ਫਿਰ ਪੜ੍ਹਨੀਆਂ ਸ਼ੁਰੂ ਕਰੋ। ਜਿਵੇਂ ਅਖੰਡ ਪਾਠ ਸਾਹਿਬ ਕਰਾਉਂਦੇ ਹੋ ਉਹ ਵੀ ਕਰਾਓ, ਦਸਮ ਦੀ ਬਾਣੀ ਦਾ ਜਾਪ ਕਰਾਓ, ਸਰਬਲੋਹ ਮਹਾਰਾਜ ਦੀ ਬਾਣੀ ਦਾ ਜਾਪ ਕਰਾਓ। ਗੁਰਮੁਖੋ, ਇਹ ਬਾਣੀਆਂ ਮਹਾਰਾਜ ਨੇ ਸਾਨੂੰ ਦਿੱਤੀਆਂ ਹਨ, ਪਰ ਸਾਡੇ ਜ਼ਿਹਨ ਵਿੱਚ ਇਹੋ ਚੀਜ਼ ਪਾ ਦਿੱਤੀ ਗਈ ਹੈ ਕਿ ਅਖੰਡ ਪਾਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਕੱਲੇ ਦਾ ਹੁੰਦਾ ਹੈ। ਖਾਲਸਾ ਜੀ ਹੁਣ ਤੇ ਦੁਆਬਾ ਜਿਹੜਾ ਹੈ ਅਖੰਡ ਪਾਠ ਸਾਹਿਬ ਹੀ ਛੱਡ ਗਿਆ। ਉਹ ਤੇ ਖਾਲਸਾ ਜੀ ਮਰੇ ਤੇ ਵੀ ਸੁਖਮਨੀ ਸਾਹਿਬ ਕਰਾਉਂਦਾ, ਜੰਮੇ ਤੇ ਵੀ ਸੁਖਮਨੀ ਸਾਹਿਬ, ਵਿਆਹ ਤੇ ਵੀ ਸੁਖਮਨੀ ਸਾਹਿਬ। ਇਹ ਸਾਡੇ ਕੋਲ ਮਹਾਰਾਜ ਦੀ ਸੇਵਾ ਨਹੀਂ ਹੁੰਦੀ ਵੀ ਤੁਸੀਂ ਮਹਾਰਾਜ ਦੀ ਕੀ ਸੇਵਾ ਕਰ ਸਕਦੇ ਹੋ।
ਸ਼ਰਧਾ ਹੀ ਹੈ ਨਾ, ਸ਼ਰਧਾ ਹੀ ਰੱਖਣੀ ਹੈ ਨਾ ਸਤਿਗੁਰਾਂ ਤੇ, ਉਹ ਵੀ ਖਤਮ ਹੁੰਦੀ ਜਾਂਦੀ। ਸਾਡੇ ਦੁਆਬੇ ਵਿੱਚ ਖਾਲਸਾ ਜੀ ਮਹਾਰਾਜ ਦਾ ਅਖੰਡ ਪਾਠ ਸਾਹਿਬ ਕਰਾਉਣੋਂ ਹਟ ਗਏ ਨੇ ਲੋਕ। ਇੱਥੋਂ ਤੱਕ ਲੋਕਾਂ ਦਾ ਮੱਚ ਮਰ ਗਿਆ, ਕਿਉਂਕਿ ਲੋਕ ਇੱਥੋਂ ਦੇ ਸਾਰੇ ਬਾਹਰ ਨੇ ਤੇ ਬਾਹਰ ਪਤਾ ਨਹੀਂ ਉਹਨਾਂ ਦੀ ਕੀ ਬਿਰਤੀ ਵਿੱਚ ਪਾ ਦਿੱਤਾ। ਮਸ਼ੀਨਰੀਆਂ ਨੂੰ ਸੁਣਦੇ ਨੇ, ਮਾੜਿਆਂ ਨੂੰ ਸੁਣਦੇ ਨੇ ਤੇ ਮਾੜੇ ਹੋਈ ਜਾ ਰਹੇ ਆ। ਚੰਗਿਆਂ ਨੂੰ ਸੁਣਾਂਗੇ ਤੇ ਚੰਗੇ ਵਿਚਾਰ ਆਉਣਗੇ, ਚੰਗੇ ਇਨਸਾਨ ਬਣਾਂਗੇ, ਚੰਗੇ ਸ਼ੁਭ ਗੁਣ ਸਾਡੇ ਹਿਰਦੇ ਵਿੱਚ ਵਸਣਗੇ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਇਹ ਖਾਲਸਾ ਜੀ ਅੱਜ ਦੀ ਹੱਡ ਬੀਤੀ ਸੀ ਜੋ ਮਾਤਾ ਜੀ ਨਾਲ ਕੌਤਕ ਹੋਇਆ ਸ਼ਹੀਦਾਂ ਸਾਹਿਬ, ਤੇ ਮਹਾਰਾਜ ਦੀ ਕਿਰਪਾ ਵਰਤੀ, ਸੱਚੇ ਪਾਤਸ਼ਾਹ ਨੇ ਮਿਹਰਾਂ ਕੀਤੀਆਂ। ਆਓ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਿਆ ਕਰੀਏ ਕਿ ਮਹਾਰਾਜ ਅਸੀਂ ਗੁਰਸਿੱਖ ਬਣੀਏ, ਸਾਨੂੰ ਮਹਾਰਾਜ ਅੰਮ੍ਰਿਤ ਵੇਲਾ ਬਖਸ਼ੋ। ਸੱਚੇ ਪਾਤਸ਼ਾਹ ਜੀ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਪਾਪੀ ਹਾਂ। ਮਹਾਰਾਜ ਜਿਵੇਂ ਅਜਾਮਲ ਪਾਪੀ ਨੂੰ ਇੱਕ ਨਿਮਖ ਵਿੱਚ ਤਾਰ ਦਿੱਤਾ, ਸਾਡੇ ਤੇ ਵੀ ਕਿਰਪਾ ਕਰੋ, ਸਾਨੂੰ ਵੀ ਤਾਰ ਦਿਓ ਮਹਾਰਾਜ। ਉਹ ਵੀ ਮਹਾਰਾਜ ਐਸਾ ਪਾਪੀ ਸੀ, ਸਾਰਾ ਜਗਤ ਉਹਨੂੰ ਜਾਣਦਾ ਸੀ। ਮਹਾਰਾਜ ਅਸੀਂ ਵੀ ਐਸੇ ਪਾਪੀ ਹਾਂ, ਸਾਨੂੰ ਵੀ ਰੱਖ ਲਓ ਮਹਾਰਾਜ, ਸਾਡੇ ਤੇ ਵੀ ਕਿਰਪਾ ਕਰੋ। ਇਹੋ ਜਿਹੀਆਂ ਬੇਨਤੀਆਂ ਕਰਿਆ ਕਰੀਏ, ਸਤਿਗੁਰ ਤੁੱਠੇ ਹੋ ਕੇ ਸੁਣਨਗੇ। ਜਦੋਂ ਮਹਾਰਾਜ ਨੇ ਸੁਣ ਲਈ, ਫਿਰ ਪਾਰ ਉਤਾਰਾ ਹੋ ਜਾਵੇਗਾ। ਫਿਰ ਸੱਚੇ ਪਾਤਸ਼ਾਹ ਔਗਣ ਨਹੀਂ ਚਿਤਾਰਦਾ, ਗਲ ਦੇ ਨਾਲ ਲਾ ਲੈਂਦਾ ਹੈ। ਮਹਾਰਾਜ ਕਿਰਪਾ ਕਰਨ। ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਇਹੀ ਬੇਨਤੀ ਜੋਦੜੀ ਹੈ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।